ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਵੈੜ ਤਾਜੀ ਸੂਈ ਵੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala, Harpreet Singh ਮੇਰਾ ਨਾਮ ਵੀਰੇ।
ਤੇ ਮੋਬਾਈਲ ਨੰਬਰ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ।
ਅਠੱਤਰ ਅੱਠ ਸੌ ਸੱਤਰ।
ਜਿਹੜੀ ਆਪਾਂ ਵਹਿੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੋਈ ਆ?
ਇਹ ਭਾਜੀ ਦੂਜਾ ਸੂਆ ਵਾ, ਛਿੱਗੀ ਆ।
ਦੂ
ਛਿੱਗੀ ਨਹੀਂ, ਜਵਾਨ ਹੀ ਮੰਨੋ ਤੁਸੀਂ, ਛਿੱਗੀ ਆ।
ਠੀਕ ਹੈ,
ਵੈਸੇ ਮੈਂ ਪੱਟੀ ਨਹੀਂ ਗੀ, ਕਹਿੰਦੇ ਸੀ ਛਿੱਗੀ ਆ।
ਠੀਕ।
ਤੇ ਹਾਂਜੀ, ਬੱਚੀ ਆ ਵੀਰੇ ਇਹਦੇ ਚਾਰ ਹੀ ਚਾਰ ਸੌ ਤੇਤੀ ਦੀ ਬੱਚੀ ਆ ਇਹਦੇ ਮਗਰ, ਡੈਨਮਾਰਕ ਦਾ।
ਦੂਜਾ ਸੂਆ, ਪਿੱਛੇ ਬੱਚਾ ਇਹਦੇ ਆ ਗਿਆ, ਬੱਚੀ ਹੈ ਨਾ? ਠੀਕ ਹੈ, ਡੈਨ ਡੈਨਮਾਰਕ ਦੇ ਸੀਮਨ ਦੀ ਆ ਗਈ ਬੱਚੀ।
ਹਾਂਜੀ ਹਾਂਜੀ
ਕੈ ਦਿਨਾਂ ਦੀ ਬੱਚੀ ਹੋ ਗਈ ਅੱਜ?
ਵੀਰੇ, ਚੌਥਾ ਦਿਨ ਆ ਇਹਨੂੰ। ਬਹੁਤ ਵੱਡੀ ਬੱਚੀ ਦਿੱਤੀ ਇਹਨੇ, ਬਹੁਤ ਚੰਗੀ, ਹਾਂ ਬਹੁਤ ਜ਼ਿਆਦੀ ਚੰਗੀ ਦਿੱਤੀ ਆ, ਬਰੀਡ ਸੁਧਾਰਨ ਵਾਲੀ ਬੱਚੀ ਆ।
ਚੌਥਾ। ਠੀਕ ਹੈ, ਬੱਚੀ ਬਹੁਤ ਪਿਆਰੀ ਹੈ ਹਨਾ। ਜੇਰ ਜੂ ਰੋਕਿਆ ਜਾਵਾਂ?
ਭਾਜੀ ਜੇਰ ਨਾ ਪਈ ਹੁੰਦੀ ਇਹਨੇ ਪੂਛ ਹੀ ਨਹੀਂ ਥੱਲੇ ਲਾਉਣੀ। ਦੁੱਧ ਦੇ ਚੰਗੇ ਤੇ ਚੱਲਣ ਡਈ ਬੈੜ ਹਜੇ।
ਠੀਕ ਹੈ। ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ?
ਦੇਖੋ ਜੀ, ਉਹ ਤੇ ਕਹਿੰਦੇ ਸੀਗੇ ਪੈਂਤੀ ਲੀਟਰ ਤਿਆਰ ਵਾ, ਪਰ ਤੀਹ ਕਿਲੋ ਮੈਨੂੰ ਪਤਾ ਤੀਹ ਕਿਲੋ ਹੈਗਾ ਬੱਚੀ ਥੱਲੇ ਦੁੱਧ,
ਆਪਾਂ ਮੰਨ ਕੇ ਚੱਲੀਏ ਅੰਦਾਜ਼ਾ ਜਾਂ ਅਠਾਈ ਲੀਟਰ ਨੈਟ ਹੈਗਾ ਜਮਾਂ।
ਗਰੰਟੀ ਨਾਲ।
ਚੌਦਾਂ ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਚੌਥਾ ਦਿਨ ਆ ਭਾਜੀ, ਚਾਲੀ ਲੀਟਰ ਦਊਗੀ ਬੱਚੀ ਦੁੱਧ।
ਠੀਕ ਹੈ।
ਗਰਮੀ ਗੁਰਮੀ ਦਾ ਇਹਨੂੰ ਨਹੀਂ ਕੋਈ, ਇਹ ਇਨੋਵੇਸ਼ਨ ਦੀ ਆ, ਆਈਬੀਏ ਦੇ ਇਨੋਵੇਸ਼ਨ ਦੀ ਚੰਗੀ ਚੱਲੂਗੀ।
ਬਾਕੀ ਥੋੜੀ। ਠੀਕ ਹੈ,
ਪਿਛਲੇ ਸੂਏ ਨੇ ਚੌਂਤੀ ਕਿਲੋ ਦਿੱਤਾ। ਚੰਗੇ ਬੰਦੇ ਆਪਣੇ ਵਾਕਵਾ, ਝੂਠ ਬੋਲਣ ਵਾਲੇ ਬੰਦੇ ਨਹੀਂ, ਗਿਆਨੀ ਧਿਆਨੀ।
ਠੀਕ ਹੈ।
ਹਾਂਜੀ ਭਾਜੀ, ਨਾੜਾਂ ਦੇਖੋ ਚੰਗੀ ਤਰ੍ਹਾਂ, ਥਾਣ ਥੱਪੇ ਦੀ ਵੀ ਐਨ ਜਿੰਨਾ ਅਗਾੜੀ ਆ ਉਨੀ ਪਿਛਾੜੀ ਦੇਖੋ, ਦਿਖਦੇ ਨਹੀਂ ਦੂਜੇ ਸਾਈਡ ਦੇ ਥਾਣ ਐਨ।
ਤੇ ਲੇਵਾ ਪੂਰਾ ਫਿੱਟ ਫਾਟ ਫਿਟਿੰਗ ਕਰਨਾ। ਸੋ ਸੋ ਥਣ ਦੇਖੋ ਜਮਾ ਨਿੰਬੂਆਂ ਦੇ ਬਾਗ ਵਾਂਗੂ ਚਾਰੇ ਥਾਂ ਨਿਖਣਵੇਂ ਤੇ ਹਵਾਨੇ ਤੇ ਨਾੜਾ ਨੂੜਾ ਤੇ ਹਵਾਨਾ ਅੱਗੇ ਪਿੱਛੇ ਦਾ ਬਿਲਕੁਲ ਸਾਫ ਸੁਥਰਾ।
ਹਾਂਜੀ ਹਾਂਜੀ, ਐਨ ਚੰਗੀ ਚੰਗੀ ਤਰ੍ਹਾਂ ਮਾਰੋ ਐਨ ਕੈਮਰਾ ਜਰਾ।
ਚੋਣ ਚਵਾ ਦੀ ਇੱਕ ਨੰਬਰ ਤੇ ਚੋਣ ਚਵਾ ਇੱਕ ਨੰਬਰ ਆ ਜਮਾ।
ਹਾਂਜੀ ਹਾਂਜੀ, ਬਹੁਤ ਚੰਗਾ ਚੋਣ ਕੰਪੈਕਟ ਆਰਡਰ ਵਾਲੀ ਆ।
ਸੋ ਲੇਵਾ ਦੇਖੋ ਜਮਾ, ਠੀਕ ਹੈ, ਬਿਲਕੁਲ ਬਾਰਡਰ ਬਾਕਸ ਦੀ ਟੈਂਕੀ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਬਹੁਤ ਚੰਗੇ ਹਨ।
ਹਾਂਜੀ ਹਾਂਜੀ, ਮਿਲਕ ਵੇਨ ਦਿਖਾਓ ਜਰਾ ਚੰਗੀ ਤਰ੍ਹਾਂ।
ਸੋ ਅੱਗੇ ਤੋਂ ਦੇਖ ਸਕਦੇ ਹੋ ਚਾਰੇ ਥਾਂ ਨਿਖਣਵੇਂ ਪੂਰੇ ਸਾਫ ਸੁਥਰੇ ਬਿੱਥੀ ਤੇ ਮਿਲਕ ਮੇਨ ਵਗੈਰਾ ਚੰਗੇ ਤੇ ਬਾਕੀ ਕੱਦ ਕਾਠ ਵੀ ਬਹੁਤ ਚੰਗਾ ਹਨਾ।
ਕੱਦ ਬਹੁਤ ਆ ਬੈੜ ਦਾ,
ਮਾੜਾ ਨਾਲ ਖੜੇ ਹੋਏ ਦੇ।
ਆ ਦੇਖ ਚੰਗੇ ਕੱਦ ਦੀ।
ਸੋ ਕੱਦ ਕਾਠ ਵਗੈਰਾ, ਹਾਈਟ ਹਾਈਟ ਵਗੈਰਾ ਪੂਰਾ ਫੁੱਲ ਸਾਈਜ਼ ਆ। ਮੰਨ ਕੇ ਚੱਲੀਏ ਆਪਾਂ ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਆ ਵੀ ਪੈਂਤੀ ਤੋਂ ਪਾਰ ਵਾਲੀ ਤਾਂ ਹੈਗੀ ਆ।
ਪੈਂਤੀ ਤੋਂ ਪਾਰ ਵਾਲੀ ਹੈਗੀ ਆ। ਗਰਮੀ ਨੂੰ ਛੱਡੋ, ਆਪਣੇ ਘਰੇ ਚਵਾ ਕੇ ਦਵਾਂਗੇ ਅਠਾਈ ਤੀਹ ਅਠਾਈ ਤੀਹ, ਤਿੰਨ ਦਿਨ ਭਾਵੇਂ ਚੋ ਕੇ ਲਿਜਾ।
ਠੀਕ ਆ, ਇਹਨਾਂ ਦੁੱਧ ਆਪਾਂ ਨੂੰ।
ਹਜੇ ਤੇ ਬੋਲਾ ਹੀ ਆ ਭਾਜੀ, ਇਹ ਵਧੂਗੀ ਰੋਜ਼ ਦੀ ਰੋਜ਼।
ਠੀਕ ਹੈ, ਚੋਣ ਚਵਾ ਕੋਈ ਭੂਰ ਸਰਲਾ ਨਹੀਂ ਹਨਾ।
ਹਾਂਜੀ, ਕੋਈ ਵੀ ਇਹ ਚ ਲੁਕਾਉਣੀ ਆਪਾਂ ਅੱਗੇ ਵੀ ਤੁਹਾਨੂੰ ਪਤਾ ਮੈਂ ਚੰਗੀਆਂ ਹੀ ਲਿਆਉਣਾ ਵਾ, ਆਪਣੇ ਕੋ ਚੰਗੀ ਬਰੀਡ ਦੇ ਚੰਗੇ ਆਪਾਂ ਨਾਮ ਬਣਾਉਣਾ, ਅਗਲੇ ਦਾ ਵੀ ਫਾਇਦਾ ਕਰਨਾ ਵਾ, ਜਿਹੜਾ ਹੁਣ ਇੰਨੇ ਪੈਸੇ ਖਰਚਦਾ, ਪਤਾ ਨਹੀਂ ਕਿੱਦਾਂ ਅਗਲੇ ਨੇ ਪੈਸੇ ਖਰਚਣੇ ਹੁੰਦੇ ਕਿੱਦਾਂ ਨਹੀਂ।
ਤੇ ਠੀਕ ਹੈ,
ਤੇ ਆਪਾਂ ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਵੀ ਕਿਸੇ ਨਾਲ ਧੋਖਾ ਨਾ ਹੋਵੇ ਆਪਣੇ ਕੋਲ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਈਆ ਆਪਾਂ ਦੱਸ ਦਿੱਤਾ, ਜਿਹਦੇ ਸਮਝ ਚ ਆਉਂਦੀ ਹੋਊ ਉਹੀ ਫੋਨ ਕਰੇ ਤੇ ਮਾਣ ਤਾਣ ਹੋਊਗਾ।
ਠੀਕ ਹੈ, ਮਾਣ ਤਾਣ ਹੋ ਜਾਊਗਾ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ।
ਹਾਂਜੀ
ਸੋ ਵੀਰੋ, ਪਿੱਛੇ ਬੱਚੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਵੀਹ ਵੀਹ ਹਜ਼ਾਰ ਦਾ ਬੱਚਿਆਂ ਦੇ ਲਾਈ ਜਾਂਦੇ ਆ, ਤੇ ਬੱਚੀ ਪੂਰੀ ਪਿਆਰੀ ਆ, ਪਾਲ ਪਾਲਕ ਬੱਚੀ ਆ ਪਿੱਛੇ।
ਭਾਜੀ, ਇਹ ਬਾਈ ਤੇਈ ਸੌ ਦਾ ਸਟਰਾ ਆ ਗਈ ਆ, ਸੈਕਸਲ ਦੀ ਆ।
ਠੀਕ ਹੈ, ਸੋ ਕੱਦ ਕਾਠ ਵਗੈਰਾ ਤੇ ਦੇਖੋ, ਬਿਊਟੀ ਵਗੈਰਾ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ।
ਹਾਂ, ਬੋਦੀ ਬੁੱਧੀ ਬਹੁਤ ਆ ਵੈੜ ਤੇ ਤੁਰਦੀ ਦੇਖੋ, ਪਰਫੈਕਟ ਆ ਟਰਾਲੀ ਆ।
ਸੋ ਕਿਆ ਪਤਾ
ਵੈੜ ਦਾ ਕੱਦ ਦਿਖਾਓ ਭਾਜੀ ਮੇਰੇ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ ਹਨਾ।
ਹਾਂਜੀ, ਹੁਣੀ ਆ।
ਸੋ ਟਾਈਮ ਆਪਣਾ ਇਸ ਵਕਤ ਪੌਣੇ ਛੇ ਦੇ ਲਗਭਗ ਹੋ ਗਿਆ, ਸਾਢੇ ਪੰਜ ਪੌਣੇ ਛੇ ਹੋਏ ਪਏ, ਸਾਢੇ ਪੰਜ। ਤੇ ਬੈਠ ਦੇਖੋ ਜਮਾ ਕਿਆ ਬਾਤ ਆ, ਫਾਨੇ ਲਾਈ ਫਿਰਦੇ ਆ ਥੱਲੇ, ਤੇ ਕੰਨ ਕੁੰਨ ਜਾਤ ਪਾਤ ਬਹੁਤ ਆ ਬੱਚੀ ਦੇ ਵਿੱਚ।
ਬੋਦੀ ਬੁੱਧੀ ਵਾਲੀ ਚੰਗੀ ਆ ਵੈੜ ਹੈ ਨਾ।
ਦੂਜਾ ਸੂਆ ਸੂਈ ਸੁਬਾਈ, ਦੋ ਟਾਈਮ ਤਿੰਨ ਟਾਈਮ ਵੀਰ ਕਹਿੰਦਾ ਝੋਲਿਓ ਚਾਹੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਠਾਈ ਲੀਟਰ ਬੋਲਾ ਦੇ ਥੱਲੇ ਸਟਾਰਟਿੰਗ ਆ, ਚੌਦਾਂ ਲੀਟਰ ਪਰ ਟਾਈਮ ਦਾ। ਤੇ ਹਵਾਨਾ ਦੇਖੋ ਤੇ ਬਾਕੀ ਲੈਗ ਸਕੋਰ ਵਗੈਰਾ ਦੇਖੋ ਬੈਕ ਸਾਈਡ ਤੋਂ, ਪੂਰੀ ਖੜਨੀ ਖੁੜਨੀ ਐ ਜਮਾ ਮੂਰਤ ਵਰਗਾ ਨਗੀਨਾ। ਤੇ ਥਣ ਦੇਖੋ ਜਮਾ ਆ ਬੈਕ ਸਾਈਡ ਤੋਂ, ਮੂਹਰਲੇ ਪਾਸੋਂ ਦੇਖਣੇ, ਮੂਹਰਲੇ ਥਣ ਦਿਖਾਈ ਨਹੀਂ ਦਿੰਦੇ ਜਮਾ, ਜਿਵੇਂ ਰੱਬ ਦੀ ਮੂਰਤ ਘੜ ਕੇ ਲਾਈ ਹੁੰਦੀ ਉਹ ਸਿਸਟਮ
ਸਾਈਡ ਤੋਂ ਵੀ ਨਹੀਂ ਦਿਖਾਈ ਦਿੰਦੇ, ਪਿੱਛੇ ਦਿਖਾਉਂਗੇ ਪਿੱਛੋਂ ਵੀ ਨਹੀਂ ਅਗਲੇ ਥਣ ਦਿਖਾਈ ਦੇਣੇ।
ਆ। ਦੇਖੋ, ਆਪਾਂ ਮੂਹਰੋਂ ਵੀ ਦਿਖਾ ਦਿੰਦੇ ਆ ਜਮਾ, ਮਗਰਲੇ ਥਣ ਦਿਖਾਈ ਨਹੀਂ ਦਿੰਦੇ ਹਨਾ, ਕੋਈ ਆ ਕੇ ਥਣ ਤੇ ਨਹੀਂ ਕਹਿ ਸਕਦਾ।
ਹੂੰ ਕੋ ਮੈਂ ਕਹਿੰਦਾ ਗਰੰਟੀ ਅਗਲੇ ਘਰ ਤੱਕ ਥਣਾ ਦੀ ਗਰੰਟੀ। ਥਣਾ ਦਾ ਤਾਂ ਆਪਾਂ ਪਹਿਲੇ ਚੈੱਕ ਕਰਕੇ ਲੈ। ਦੇਖੋ ਜੀ, ਮੈਂ ਵੈੜ ਲਿਆਉਣਾ ਹਨਾ, ਜੇ ਮੈਨੂੰ ਰੱਖਣੀ ਵੀ ਪੈ ਜਾਵੇ ਨਾ ਤੇ ਚੰਗੀ ਲਿਆਉਣਾ ਹਨਾ।
ਠੀਕ ਹੈ,
ਪਹਿਲਾਂ ਮੈਂ ਆਪਦੇ ਘਰ ਦਾ ਸੋਚ ਕੇ ਲਿਆਉਣਾ ਵੀ ਆਪਦੇ ਘਰੇ ਲਿਜਾਣੀ ਹੈ, ਇਹ ਨਹੀਂ।
ਹੁਣ ਪਹਿਲਾਂ ਪੇਮੈਂਟ ਲਾਈ ਵੀ ਆਪਣੀ, ਵੇਚਣ ਵਾਲੀ ਗੱਲ ਤਾਂ ਬਾਅਦ ਚ ਆ ਗਈ ਹੈ ਨਾ।
ਹਾਂ ਹਾਂਜੀ ਹਾਂਜੀ, ਪਹਿਲਾਂ ਆਪਦਾ ਸੋਚ ਕੇ ਲਿਆਈ ਦੀ ਆਪਾਂ ਵੀ ਆਪਣੇ ਘਰੇ ਰੱਖ ਵੀ ਲਈਏ ਤਾਂ ਆਪਣੇ ਦੁੱਧ ਨੂੰ ਚੰਗੀ ਚੱਲੇ।
ਤੇ ਨੰਬਰ ਬੋਲਿਓ ਦੁਬਾਰੇ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸੋ ਜ਼ਿਲ੍ਹਾ kapurthala, ਪਿੰਡ ਪੜਾਲ ਦੋਨਾ, ਲਵਪ੍ਰੀਤ ਵੀਰ ਦਾ ਨਾਮ ਆ। ਅਠਾਈ ਲੀਟਰ ਬੋਲੀ ਇਹਦੇ ਥੱਲੇ ਸਟਾਰਟਿੰਗ ਆ। ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।